ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਮੰਨੇ ਪਰਮੰਨੇ ਸਟੂਡੈਂਟ ਵੀਜ਼ਾ ਐਡਵਾਈਜ਼ਰ ਤੀਰਥ ਸਿੰਘ ਸਾਡੇ ਨਾਲ ਮੌਜੂਦ ਨੇ। ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ ਤੀਰਥ ਜੀ, ਸਤਿ ਸ਼੍ਰੀ ਅਕਾਲ।
Thank you sir, ਤੇ ਪ੍ਰੋਗਰਾਮ ਦੇਖਦੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਤੀਰਥ ਜੀ। ਹੁਣ ਤੁਸੀਂ UK ਦੇ ਵੀਜ਼ੇ ਵੀ ਵਿਦਿਆਰਥੀਆਂ ਨੂੰ ਲਵਾ ਕੇ ਦਓਗੇ, ਪਰ ਮੇਰਾ ਇੱਕ ਨਿੱਜੀ ਸਵਾਲ ਹੈ, ਗੁੱਸਾ ਨਾ ਕਰਿਓ। ਤੁਹਾਨੂੰ ਲੋਕ ਸਮਝਦੇ ਨੇ Canada ਵਾਲੇ, ਤੇ ਹੁਣ ਤੁਸੀਂ ਜੇ UK ਦੇ ਵੀਜ਼ੇ ਲਾਓਗੇ ਤੇ ਵਿਦਿਆਰਥੀਆਂ ਦੇ ਮਨ 'ਚ ਸਵਾਲ ਜੇ ਖੜੇ ਹੋਣਗੇ ਵੀ ਆ ਕੀ ਚੱਕਰ ਹੈ, ਇਹ ਤੁਸੀਂ ਦੱਸੋ ਵੀ ਚੱਕਰ ਕੀ ਹੈ।
ਸਰ, ਪਹਿਲਾਂ ਮੈਂ ਦੱਸ ਦਵਾਂ ਕਿ UK ਦੇ ਵੀਜ਼ੇ ਕੋਈ ਨਵੇਂ ਨਹੀਂ ਅਸੀਂ ਲਵਾਉਣੇ ਸ਼ੁਰੂ ਕਰ ਕਰਾਂਗੇ, ਕਿਉਂਕਿ ਵਿਨੈਕਲ ਕੰਪਨੀ ਸਭ ਨੂੰ ਪਤਾ ਕਿ ਪਿਛਲੇ ਬਹੁਤ ਲੰਬੇ ਸਮੇਂ ਤੋਂ ਜਿਹੜਾ ਕਿ ਇਸ ਇੰਡਸਟਰੀ ਦੇ ਵਿੱਚ ਹੈਗੀ ਆ। ਤੇ ਸਰ, UK ਦੇ ਅਸੀਂ ਬਹੁਤ ਵੱਡੇ ਨੰਬਰਸ ਦੇ ਵਿੱਚ ਅਸੀਂ ਕੇਸਿਸ ਕਰਦੇ ਆ। ਬਟ ਹਾਂ, ਇਹ ਸੱਚਾਈ ਆ ਸਰ, ਇਸ ਚੀਜ਼ ਨੂੰ ਮੈਂ ਕਹਿਣਾ ਚਾਹੂੰਗਾ ਕਿ ਅਸੀਂ UK ਦੀਆਂ ਨਾ ਸਟੋਰੀਜ਼ ਘੱਟ ਸਾਂਝੀਆਂ ਕੀਤੀਆਂ
ਲੋਕਾਂ ਨੂੰ ਲੱਗਦਾ ਤੁਸੀਂ Canada ਵਾਲੇ ਹੋ ਬਸ।
ਉਹ ਸਰ, ਇਦਾਂ ਹੁੰਦਾ ਨਾ, ਇੱਕ ਅਹ, ਇੱਕ ਜਦੋਂ ਮਾਰਕੀਟ ਬਣ ਜਾਂਦੀ ਹੈ, ਲੋਕ ਦੇਖਣਾ ਵੀ ਇਹ ਚਾਹੁੰਦੇ, ਕਿਉਂਕਿ Canada ਜਿਹੜੇ ਜਾਣਾ, ਉਹ ਕਹਿੰਦਾ ਵੀ ਬਸ ਮੈਂ ਨਾ Canada ਦੀ ਗੱਲ ਕਰ, ਬਣਾ ਬੰਦਾ ਕਨਫਿਊਜ਼ ਹੋਣਾ ਚਾਹੁੰਦਾ। ਸੋ ਇਸ ਲਈ ਕਦੀ UK ਦੀਆਂ ਸਟੋਰੀਆਂ ਸਾਂਝੀਆਂ ਨਹੀਂ ਕੀਤੀਆਂ, ਪਰ ਬਾਕੀ ਅਹ, ਸਭ ਲੋਕਾਂ ਨੂੰ ਵੀ ਪਤਾ ਵਾ, ਬੱਚਿਆਂ ਨੂੰ ਵੀ ਪਤਾ, ਜਦੋਂ ਸਾਡੀਆਂ ਸਟੋਰੀਜ਼ ਪੈਂਦੀਆਂ, ਕਿ ਜਦੋਂ ਸਾਡੇ Universities ਵਿਜ਼ਿਟ ਹੁੰਦੀਆਂ। ਸਰ, ਜਦੋਂ Universities ਬਾਹਰ ਵਿਜ਼ਿਟ ਹੁੰਦੀਆਂ, ਤੁਹਾਨੂੰ ਵੀ ਪਤਾ ਤਾਂ ਹੀ ਹੁੰਦੀਆਂ ਜੇ ਤੁਸੀਂ ਉਹਨਾਂ ਨੂੰ ਬੱਚੇ ਦਿੰਦੇ ਹੁੰਦੇ, ਯੂਨੀਵਰਸਿਟੀਆਂ ਵੀ ਨਹੀਂ ਬੁਲਾਉਂਦੀਆਂ।
ਨਹੀਂ ਬੁਲਾਉਂਦੀਆਂ। ਪਰ ਤੀਰਥ ਜੀ ਬਾਰੇ ਸ਼ਾਇਦ ਵਿਦਿਆਰਥੀਆਂ ਨੂੰ ਇਹ ਗੱਲ ਨਹੀਂ
ਪਰ ਇੱਕ ਚੀਜ਼ ਮੈਂ ਦੱਸ ਦਵਾਂ ਸਰ, ਇੱਕ ਚੀਜ਼ ਦੱਸ ਦਵਾਂ ਕਿ UK 'ਚ ਸ਼ਾਇਦ ਅਸੀਂ ਥੋੜਾ ਜਿਹਾ ਅਮ, ਵਾਹ ਵਾਹੀ ਮਸ਼ਹੂਰੀ ਤਾਂ ਘੱਟ ਖੱਟੀ ਆ, ਕਿਉਂਕਿ UK ਦੇ ਵਿੱਚ ਨਾ ਅਸੀਂ ਪੈਕੇਜ ਬਹੁਤ ਘੱਟ ਕੀਤੇ। ਮਤਲਬ ਕਿ ਮਤਲਬ ਪੈਕੇਜ ਵਾਲੇ ਪਾਸੇ ਮੈਂ ਗਿਆ ਨਹੀਂ ਉੱਥੇ, ਮਤਲਬ ਬਹੁਤ ਘੱਟ ਬੱਚੇ ਜਿਹੜਾ ਕੋਈ ਬੱਚਾ ਅੜ ਹੀ ਜਾਵੇ ਕਿ ਹਾਂਜੀ ਮੈਂ ਲੈਣਾ ਨਹੀਂ, ਕਿਉਂਕਿ UK ਦੇ ਵਿੱਚ ਅਸੀਂ ਬੱਚਿਆਂ ਦੇ ਸਟੈਪ ਸਟੈਪ ਬਾਏ ਸਟੈਪ ਤੇ ਅਸੀਂ ਤਾਂ ਉਹੀ Canada ਵਾਲਾ ਸਿਸਟਮ ਜਾਂ ਕਹੂੰਗਾ Australia ਵਾਲਾ ਸਿਸਟਮ, ਮੈਂ ਤਾਂ ਕਹੂੰਗਾ ਕਿ ਅਸੀਂ ਬੱਚੇ ਨੂੰ ਹਮੇਸ਼ਾ ਨਾ ਕਰੀਅਰ ਕਾਉਂਸਲਿੰਗ ਵੱਲ ਨੂੰ ਕਹੇਗੀ ਆ ਭਰਾ, ਇਸ University ਜਾ, ਤੇਰੀ ਜ਼ਿੰਦਗੀ ਬਣੂਗੀ ਜਾਂ ਕੁਛ ਬਣੂਗੀ। ਕਿਤੇ ਨਾ ਕਿਤੇ ਸਾਰਾ ਸੱਚਾਈ, ਕੌੜਾ ਸੱਚ ਵੀ ਹੈ, UK ਦਾ ਕਲਾਇੰਟ ਪਤਾ ਕਹਿੰਦਾ ਵੀਜ਼ਾ ਲੱਗਣਾ ਚਾਹੀਦਾ, ਤੇ ਇਹ ਵੀ ਸੱਚਾਈ ਹੈ ਸਰ, UK ਦਾ ਵੀਜ਼ਾ ਤਕਰੀਬਨ ਲਗਭਗ ਆਉਂਦਾ, ਤਾਂ ਹੀ ਤਾਂ ਪੇ ਆਫਟਰ ਵੀਜ਼ਾ ਦੀਆਂ ਮਸ਼ਹੂਰੀਆਂ ਇੰਨੀਆਂ ਚੱਲਦੀਆਂ। ਹੁਣ Canada ਦੇ ਨਹੀਂ ਚੱਲਣ ਦੀ, ਦੱਸੋ ਤਾਂ ਸਾਰੇ ਪੈਸੇ ਵੀਜ਼ਾ ਲੱਗਣ ਤੋਂ ਬਾਅਦ UK ਦੀ ਕਿਉਂ ਚੱਲਣ ਦੀ ਆ? ਪਰ ਮੈਂ ਇਹ ਦੱਸੂੰਗਾ ਕਿ ਪਹੁੰਚਣਾ ਮਕਸਦ ਨਹੀਂ ਚਾਹੀਦਾ ਕਿਸੇ ਦਾ, ਕਿਉਂਕਿ ਇਸ ਵੇਲੇ ਨਾ UK ਦੇ ਵਿੱਚ ਕਈ ਬੱਚਿਆਂ ਨੂੰ ਲੱਗਦਾ ਕੰਮ ਨਹੀਂ ਮਿਲਦਾ ਜਾਂ ਕੋਈ ਬੱਚੇ ਪਰੇਸ਼ਾਨ ਆ, ਯੂਨੀਵਰਸਿਟੀਆਂ ਇੰਨੀ ਇੰਨੀ ਦੂਰ ਲੱਭ ਲੈਂਦੇ ਆ ਉੱਥੇ। ਤੇ ਮੈਂ ਕਹੂੰਗਾ, ਇਸ ਲਈ ਕਹੂੰਗਾ ਕਿ ਸੋਚ ਸਮਝ ਕੇ ਥੋੜਾ ਜਿਹਾ ਫੈਸਲਾ ਲਿਆ ਕਰੋ। ਬਹੁਤ ਵਧੀਆ UK ਆ, ਮੈਂ ਤਾਂ ਪਤਾ ਹੀ ਹੈ, ਮੇਰਾ ਤਾਂ ਘਰ ਆ ਉੱਥੇ sir.
ਮੈਂ ਦੱਸ ਦਿੰਦਾ UK, Tirath ਜੀ ਤਾਂ ਆਪ UK ਪੜ੍ਹੇ ਨੇ। ਤੀਰਥ ਜੀ ਨੇ ਕੀਤੀ ਹੈ ਉੱਥੇ ਗੈਸ ਇੰਜੀਨੀਅਰਿੰਗ, ਗ੍ਰੈਜੂਏਟ ਨੇ ਗੈਸ ਇੰਜੀਨੀਅਰਿੰਗ ਦੇ, ਤੇ ਫਿਰ ਤੀਰਥ ਜੀ ਨੇ UK ਤੋਂ ਹੀ ਕੀਤੀ masters in business information business information technology ਇਹ ਕੀਤੀ ਮਿਡਲ ਸੈਕਸ ਸੋ ਇਹ ਦੇਖੋ, ਇਹ ਗੱਲ ਤਾਂ ਬਹੁਤ ਘੱਟ ਲੋਕਾਂ ਨੂੰ ਪਤਾ ਹੈ।
Information technology, Middlesex University, Hendon campus.
ਬਾਦਸ਼ਾਹ ਤੁਸੀਂ Canada ਦੇ ਤੇ ਪੜ੍ਹੇ ਤੁਸੀਂ UK ਤੋਂ ਤੀਰਥ ਜੀ, ਤੇ ਹੁਣ ਤੁਸੀਂ UK 'ਚ ਵਿਦਿਆਰਥੀਆਂ ਨੂੰ ਪੈਕੇਜ ਬੁਕੇਜ ਤੁਸੀਂ ਕਿਉਂ ਨਹੀਂ ਦਿੰਦੇ? ਲੀਗਲੀ ਅਗਰ ਪੈਕੇਜ ਦਓ ਤਾਂ।
ਲੀਗਲੀ ਸਰ ਬਿਲਕੁਲ ਤਿਆਰੀ ਹੈ, ਪਰ ਸਾਡਾ ਪੈਕੇਜ ਦਾ ਤਰੀਕਾ ਨਾ ਹਮੇਸ਼ਾ ਅਲੱਗ ਹੁੰਦਾ। ਜਿੱਦਾਂ ਨਾ ਕਈ ਵਾਰੀ ਸਾਡੇ ਕੋਲ ਗਾਹਕ ਆਉਂਦਾ, ਮੈਂ ਮੰਨਦਾ ਸਾਡੇ ਸਾਡੇ ਜਿਹੜੇ ਭੈਣ ਭਾਈ ਨਾ ਬਹੁਤ ਸਿੱਧੇ ਆ, ਉਹ ਤਾਂ ਕਹਿੰਦੇ ਭਰਾ ਕੰਮ ਹੋਣਾ ਚਾਹੀਦਾ, ਇੱਕ ਅਮਾਉਂਟ ਦੱਸ। ਪਰ ਸਾਡਾ ਥੋੜਾ ਜਿਹਾ ਉਲਟਾ ਹੁੰਦਾ। ਮੈਂ ਕਿਹਾ ਯਾਰ, ਮਤਲਬ ਕਿ ਮੈਂ ਕਹਿੰਦਾ ਜੀ ਮੇਰੇ ਨਾਲ ਟੇਬਲ ਤੇ ਬੈਠ, ਜਿੱਦਣ Offer Letter ਆਉਂਦੀ ਉਦਣ ਮੇਰੇ ਨਾਲ ਪੈਸੇ ਦੀ ਗੱਲ ਕਰ ਲੈ, ਕੋਈ ਨਹੀਂ ਤੁਹਾਡਾ ਰੁਪਈਆ ਦਾ ਨੁਕਸਾਨ ਹੁੰਦਾ ਅਸੀਂ ਭਰਾਂਗੇ। ਹਾਂ, ਇਸ ਤੋਂ ਜਿੰਨਾ ਤੁਹਾਡਾ ਸਾਰਾ ਖਰਚਾ ਹੁੰਦਾ ਉਸ ਤੋਂ ਉੱਪਰ ਪੈਸੇ ਦੇ ਦੀ, ਕਿਉਂਕਿ ਮੇਰੇ ਕੋਲ ਨਾ ਕਿਉਂਕਿ ਮੈਨੂੰ ਨਾ ਮੈਨੂੰ ਮੈਨੂੰ ਲੱਗਦਾ ਮੇਰੀ ਜ਼ੁਬਾਨ ਜ਼ਿਆਦਾ ਪਿਆਰੀ ਆ। ਮਤਲਬ ਕਿ ਆਪਣੇ ਆਪ ਨਾਲ ਗੱਲ ਜੋ ਸਾਡੇ ਨਾਲ ਆਪਣੇ ਆਪ ਨਾਲ ਵਾਅਦੇ ਕੀਤੇ ਹੋਏ ਆ, ਇਹ ਨਹੀਂ ਕਿ ਹਾਂ ਵੀ ਕਿ ਆਪਣੇ ਜੇ ਘੱਟ ਪੈਸੇ ਬਚਦੇ ਦੀਦੇ ਆ ਤੇ ਬੱਚੇ ਨੂੰ ਕਦੇ ਭੇਜ ਹੀ ਇਦਾਂ ਦੀ University ਦੇ ਜਿੱਥੇ ਇਕੱਲੀ ਕਦੇ University ਹੋਵੇ। ਜੇ ਸੱਚਾਈ ਵੀ ਹੈਗੀਆਂ ਵੀ ਆ, ਕਿਉਂਕਿ UK ਦੇ ਵਿੱਚ ਹੰਡਰਡ ਪਲੱਸ Universities ਆ ਤੇ UK ਛੋਟਾ ਜਿਹਾ ਤਾਂ ਹੈਗਾ ਜਿਹੜਾ ਕਿ ਜਾਂ ਬੱਚੇ ਨੂੰ ਉੱਥੇ Part Time ਕੰਮ ਮਿਲੇ, ਨਾ ਬੱਚੇ ਕੋਲ ਰੈਂਟ ਨਿਕਲੇ, ਬੱਚੇ ਕੋਲ ਕੀ ਆਪਸ਼ਨ ਮਿਲਦੀ ਨੱਠਣ ਦੀ। ਤੇ ਮੈਂ ਤਾਂ ਹਮੇਸ਼ਾ ਪ੍ਰੈਫਰੈਂਸ ਇਹਦੀ ਕੀਤੀ ਹੈ ਕਿ ਹਾਂ ਵੀ ਵਧੀਆ ਲੋਕੇਸ਼ਨ ਤੇ ਜਾ, ਭਾਵੇਂ ਇੱਕ ਅੱਧਾ ਇਨਟੇਕ ਮਿਸ ਕਰਕੇ ਜਾ। ਪਰ ਕਿਤੇ ਨਾ ਕਿਤੇ ਸਰ ਸੱਚਾਈ ਆ ਕਿ ਜਦੋਂ ਨਾ ਕਾਹਲੀਪਣ ਜਿਹੜਾ ਕਿ ਛੇਤੀ ਛੇਤੀ Canada UK ਜਾਣ ਦਾ, ਉਹ ਬੱਚੇ ਨੂੰ ਹਮੇਸ਼ਾ ਮਹਿੰਗਾ ਜ਼ਰੂਰ ਪੈਂਦਾ ਹੈਗਾ। ਤੇ ਇਸੇ ਲਈ ਹਮੇਸ਼ਾ ਅਸੀਂ ਪੈਕੇਜ ਦੀ ਫੈਸਿਲਿਟੀ ਵੀ ਦਿੰਦੇ ਹਾਂ, ਪਰ ਥੋੜੀ ਡਿਫਰੈਂਟ ਦਿੰਦੇ ਹਾਂ ਕਿ ਅਸੀਂ ਕੋਈ ਪੱਕਾ ਰੇਟ ਨਹੀਂ ਰੱਖਿਆ ਹੋਇਆ ਕਿ ਹਾਂ ਵੀ ਇੰਨੇ 'ਚ ਹੀ ਭੇਜ ਦਾਂਗੇ। ਮੈਂ ਤਾਂ ਕਹਿੰਦਾ ਹੁੰਦਾ ਭਰਾ ਟੇਬਲ ਤੇ ਬਹਿ ਕੇ ਤੇਰੇ ਚਾਹੇ ਬੈਂਕ ਦੀਆਂ ਕਾਪੀਆਂ ਸਟੇਟਮੈਂਟਾਂ ਲੈ ਲੈ, ਤੈਨੂੰ ਪਤਾ ਹੋਊਗਾ ਕਿ ਭਰਾ ਤੁਹਾਡੇ ਤੇ ਪੈਸਾ ਕਿੰਨਾ ਲੱਗਾ। ਤੇ ਮੈਨੂੰ ਇੱਦਾਂ ਲੱਗਦਾ ਕਿ ਸ਼ਾਇਦ ਉਹ ਸਭ ਤੋਂ ਵਧੀਆ ਗੱਲ ਹੈਗੀ ਆ ਕਿ ਜਿੱਦਣ ਮੈਨੂੰ ਪਤਾ ਹੋਵੇ ਕਿ ਹਾਂ ਵੀ ਯਾਰ ਮੇਰੇ ਤੇ ਕੀ ਪੈਸਾ ਲੱਗਾ, ਕਿਤੇ ਇਹ ਤਾਂ ਨਹੀਂ ਹੈਗੀ ਕਿ ਮੇਰੇ ਤੇ ਦਸ ਰੁਪਏ ਲਾ ਕੇ ਮੇਰੇ ਤੋਂ ਅਗਲਾ ਸੌ ਰੁਪਏ ਲੈ ਰਿਹਾ। ਤੋ ਅਸੀਂ ਤਾਂ ਸਾਫ਼ ਤੌਰ ਤੇ ਕਹਿ ਰਹੇ ਹਾਂ ਕਿ ਭਰਾ ਜੇ ਤੇਰੇ ਤੇ ਦਸ ਰੁਪਏ ਲੱਗੇ ਆ ਤੇ ਹਾਂ ਕੋਈ ਨਹੀਂ, ਤੂੰ ਬਾਰਾਂ ਤੇਰਾਂ ਰੁਪਏ ਸਾਨੂੰ ਦੇ ਦੀ। ਮਤਲਬ ਕਿ ਮੈਂ ਇੱਕ ਐਗਜ਼ਾਮਪਲ ਦੀ ਤੁਹਾਡੇ ਨਾਲ ਮਤਲਬ ਕਿ ਬੱਚਿਆਂ ਨਾਲ ਗੱਲ ਕਰ ਰਿਹਾ। ਹਾਂ, ਜੇ ਘਾਟਾ ਪੈਂਦਾ ਵਾ ਉਹ ਭਰਾ ਕੋਈ ਨਹੀਂ ਖਾ ਲਾਂਗੇ, ਕਿਉਂਕਿ ਇੱਕ ਵੀ ਕੌਨਫੀਡੈਂਸ ਹੁੰਦਾ ਕਿ UK 'ਚ ਘਾਟੇ ਪੈਣ ਦੇ ਚਾਂਸ ਜਿਹੜੇ ਕਿ ਹੁੰਦੇ ਨਹੀਂ ਹੈਗੇ। ਸੋ ਇਸ ਲਈ ਮੈਂ ਤਾਂ ਕਹੂੰਗਾ UK ਜੇ ਜਾਣਾ, ਆਪਣੀ ਜ਼ਿੰਦਗੀ ਬਣਾਉਣੀ ਆ ਤੇ ਪਿਨੈਕਲ ਕੋਲੋਂ ਜ਼ਰੂਰ ਆਓ ਤੇ ਆਪਣਾ ਨਾਲ ਪੈਸਾ ਵੀ ਬਚਾਓ ਤੇ ਆਪਣੀ ਆਉਣ ਵਾਲੀ ਜ਼ਿੰਦਗੀ ਵੀ ਬਣਾਓ ਜਿਹੜੀ ਕਿ ਬਣਾਓ ਜ਼ਰੂਰ। ਤੇ ਕਿਸੇ ਤਰ੍ਹਾਂ ਦਾ ਵੀ ਡਾਊਟ ਹੋਵੇ ਨਾ, ਬਿਲਕੁਲ ਛੱਤੀ ਸੌ ਸਵਾਲ ਪੁੱਛਿਆ ਕਰੋ। ਜਦੋਂ ਕਿ ਨਾ ਵੀਜ਼ਾ ਲੱਗ ਜੂ, ਵੀਜ਼ਾ ਲੱਗ ਜੂ, ਇਸ ਚੀਜ਼ ਤੋਂ ਜ਼ਰੂਰ ਮੈਂ ਤਾਂ ਕਹਿੰਦਾ ਸਾਨੂੰ ਹਟਣਾ ਚਾਹੀਦਾ। ਤੇ ਬਾਕੀ ਮੈਂ ਰੀਸੈਂਟ ਵੀਜ਼ੇ ਸਰ ਦਿਖਾ ਦੇਵਾਂ, ਤੁਹਾਨੂੰ ਦੱਸਣਾ ਵੀ ਚਾਹੂੰਗਾ ਕਿ ਸਾਡੇ ਕੋਲ ਸਰ ਬਾਰਾਂ ਸਾਲ ਦੇ ਗੈਪ ਗ੍ਰੈਜੂਏਸ਼ਨ ਤੋਂ ਬਾਅਦ ਵੀ ਹੁਣ ਜਿਹੜਾ ਸਟੂਡੈਂਟ ਆ ਹੁਣ ਸਪਟੰਬਰ ਇਨਟੇਕ ਦੇ ਵਿੱਚ ਵੀਜ਼ਾ ਲੈ ਕੇ ਗਿਆ ਤੇ ਬਿਨਾਂ ਇਸ ਵਾਲੇ ਬੱਚੇ ਵੀ ਜਿਹੜੇ ਹੁਣ ਵੀਜ਼ਾ ਲੈ ਗਏ ਆ। ਸੋ ਹਰ ਤਰ੍ਹਾਂ ਦੀ ਪ੍ਰੋਫਾਈਲ ਪੋਸੀਬਲ ਆ, ਸਪਾਊਸ ਵੀਜ਼ਾ ਵੀ ਜਿਹੜਾ ਕਿ ਪੋਸੀਬਲ ਜਿਹੜਾ ਕੀ ਹੈਗਾ ਵਾ ਜ਼ਰੂਰ, ਬਟ ਉਹਦੇ ਵਾਸਤੇ ਕੀ ਆ ਪ੍ਰੋਫਾਈਲ ਅਸੈਸਮੈਂਟ। ਇਦਾਂ ਨਹੀਂ ਹੈਗਾ ਕਿ ਹਰ ਬੱਚਾ ਆਵੇ। ਤੇ ਅੱਜ ਆਹ ਚੀਜ਼ ਮੈਂ ਇੱਥੇ ਪਹਿਲਾਂ ਹੀ ਕਲੀਅਰ ਕਰ ਦੇਣਾ ਚਾਹੀਦਾ, without IELTS U K hundred percent possible ਆ, ਪਰ ਵਿਦਆਊਟ ਅੰਗਰੇਜ਼ੀ ਇੰਗਲਿਸ਼ ਪੋਸੀਬਲ ਹੀ ਨਹੀਂ ਹੈਗਾ। ਸੋ ਬੱਚਾ ਮੈਂ ਤਾਂ ਕਹੂੰਗਾ ਜਿਹੜਾ ਕਹਿੰਦਾ ਨਾ ਮੇਰੀ ਤੁਸੀਂ ਜੁਗਾੜ ਨਾਲ ਇੰਟਰਵਿਊ ਕਢਾ ਦੋਗੇ ਜਾਂ ਕੁਛ ਕਰਾ ਦੋਗੇ, ਹਾਂ ਮੈਂ ਤੁਹਾਨੂੰ ਤਿਆਰ ਕਰਾ ਸਕਦਾ, ਪੜ੍ਹਾ ਸਕਦੇ ਹਾਂ, ਅਸੀਂ ਤੁਹਾਨੂੰ ਮੋਟੀਵੇਟ ਕਰ ਸਕਦੇ ਹਾਂ, ਪਰ ਜੇ ਤੁਸੀਂ ਕਹੋ ਜੁਗਾੜ ਜੋ ਇਸ ਵੇਲੇ ਪੰਜਾਬ 'ਚ ਚੱਲਦਾ ਜਾਂ ਕੋਈ ਪੇਪਰ ਡਾਕੂਮੈਂਟ ਫੇਕ ਬਣਾ ਦਾਂਗੇ, ਫਿਰ ਉਹ ਤਾਂ ਚੀਜ਼ ਨਹੀਂ ਹੋਊਗੀ। ਹਾਂ, ਬਾਕੀ ਜੇ ਤੁਹਾਨੂੰ ਕਿਸੇ ਫਾਈਨੈਂਸ਼ੀਅਲ ਫੰਡ ਦੀ ਪ੍ਰੋਬਲਮ ਹੈਗੀ ਆ, ਪੈਸੇ ਪੁਰਾਣੇ ਕਰਨ ਦੀ ਪ੍ਰੋਬਲਮ ਹੈਗੀ ਆ, ਵਿਆਜ ਤੋਂ ਤੁਸੀਂ ਡਰਦੇ ਆ, ਜੋ ਕਿ ਮੈਂ ਵੀ ਡਰਦਾ, ਮੈਂ ਕਹਿੰਦਾ ਹਾਏ ਵਿਆਜ ਦੀ ਮਾਰ ਤੋਂ ਬਚਣਾ ਚਾਹੀਦਾ, ਸੋ ਪਿਨੈਕਲ ਕੋਲ ਆਓ, ਉਹ ਸਾਰਾ ਹਰਜਾਨਾ ਤੁਹਾਡੇ ਨਾਲ ਭਰੇਗਾ। ਤੇ ਸਾਰਾ ਜੇ ਇੱਕ ਇੰਪੋਰਟੈਂਟ ਅਨਾਉਂਸਮੈਂਟ ਵੀ ਕਰ ਦੇਵਾਂ, ਜੇ ਕਿਤੇ ਤੁਹਾਡੇ ਰਿਸ਼ਤੇਦਾਰੀਆਂ 'ਚੋਂ, ਇਹ ਭਲੇ ਦਾ ਕੰਮ ਆ, ਜੇ ਤੁਹਾਡੇ ਕੋਈ ਰਿਸ਼ਤੇਦਾਰੀਆਂ 'ਚੋਂ ਕਿਸੇ ਨੇ ਜੀ ਐਨ ਐਮ ਇੱਥੇ ਕੀਤੀ ਹੋਈ ਆ ਜਾਂ ਡਿਪਲੋਮੇ ਜਿਹੜੇ ਤੁਸੀਂ ਕੀਤੇ ਹੋਏ ਇੰਜੀਨੀਅਰਿੰਗ ਦੇ, ਤੇ ਜ਼ਰੂਰ ਮਿਲੋ। UK ਦੇ ਵਿੱਚ ਨਾ Top ਅਪ ਪ੍ਰੋਗਰਾਮ ਹੈਗੇ ਆ, ਖਾਸ ਤੌਰ ਤੇ ਜੀ ਐਨ ਐਮ ਵਾਲਾ ਬੱਚਾ ਜਿਹੜਾ ਇੱਥੇ ਜੀ ਐਨ ਐਮ ਜਿਹਨੇ ਕੀਤੀ ਹੋਈ ਆ, ਉੱਥੇ Top ਅਪ ਪ੍ਰੋਗਰਾਮ ਦੇ ਵਿੱਚ ਫੀਸਾਂ ਬਹੁਤ ਜਿਹੜੀਆਂ ਰੀਜ਼ਨੇਬਲ ਆ। ਇੱਕ ਸਾਲ UK 'ਚ ਪੜ੍ਹ ਕੇ ਉੱਥੇ ਦੀ ਨਰਸਿੰਗ ਡਿਗਰੀ, UK ਦੀ ਨਰਸਿੰਗ ਡਿਗਰੀ ਲੈ ਸਕਦਾ ਤੇ UK ਦਾ ਆਰ ਐਨ ਰਜਿਸਟਰਡ ਨਰਸ ਜਿਹੜਾ ਕਿ ਉੱਥੇ ਦੇ ਬਣ ਸਕਦਾ। ਸਭ ਨੂੰ ਪਤਾ ਵਾ ਹੈਲਥ ਕੇਅਰ ਦੇ ਵਿੱਚ ਕਿੰਨੇ ਕੁ ਪੈਸੇ ਆ।
ਸੋ ਜੀਐਨਐਮ ਵਾਲੇ ਬੱਚੇ ਜਿਹੜੇ ਜ਼ਰੂਰ ਹੈਗੇ, ਜ਼ਰੂਰ ਪਿਨਕਲ ਨਾਲ ਕੰਟੈਕਟ ਕਰਨ, ਕਿਉਂਕਿ ਸਾਡੇ ਕੋਲ ਇਦਾਂ ਦੇ ਕੋਰਸਸ ਬਹੁਤ ਜ਼ਿਆਦਾ ਹੈਗੇ, ਕਿਉਂਕਿ ਨਾ ਸਾਨੂੰ ਬਰੀਕੀ ਦੇ ਵਿੱਚ ਜਾਣ ਦੀ ਥੋੜੀ ਜ਼ਿਆਦਾ, ਮੈਂ ਤਾਂ ਕਹੂੰਗਾ, ਨੇਚਰ ਜਿਹੜੀ ਹੈਗੀ ਆ। ਸੋ ਜੀਐਨਐਮ ਵਾਲੇ ਬੱਚੇ ਜ਼ਰੂਰ ਮਤਲਬ ਕਿ ਸਾਡੇ ਨਾਲ ਕੰਟੈਕਟ ਕਰਨ, ਉਹਨਾਂ ਦਾ ਬਹੁਤ ਬਹੁਤ ਵੱਡੇ ਲੈਵਲ ਤੇ ਹੁਣੇ ਜਨਵਰੀ ਜਿਹੜਾ ਛੱਬੀ ਇਨਟੇਕ ਦੇ ਵਿੱਚ ਵੀ ਫਾਇਦਾ ਜ਼ਰੂਰ ਹੋ ਸਕਦਾ। ਪੈਕੇਜ ਲਈ ਵੀ ਅਸੀਂ ਤਿਆਰ ਹੈਗੇ ਆ ਤੇ ਵਾਅਦਾ ਕਰਦਾ ਵਾਂ, ਚਾਹੇ ਤੁਸੀਂ ਕਮਿਟਮੈਂਟ ਕਰਕੇ ਆ ਜਾਓ, ਮਾਰਕੀਟ ਵਿੱਚੋਂ ਸਭ ਨਾਲੋਂ ਜ਼ਿਆਦਾ ਸਸਤਾ ਪੈਕੇਜ ਤੇ ਆਉਣ ਵਾਲੇ ਸਮੇਂ ਦੇ ਵਿੱਚ ਤਿੰਨ ਚਾਰ ਸਾਲਾਂ ਬਾਅਦ ਦੀ ਮੈਂ ਗੱਲ ਕਰਦਾ, ਯਾਦ ਰੱਖੋਗੇ ਕਿ ਹਾਂ ਵੀ ਕਿਸੇ ਬੰਦੇ ਨੇ ਸਹੀ ਰਸਤੇ ਪਾਇਆ ਸੀਗਾ।
ਚਲੋ, ਬਹੁਤ ਹੀ ਮਹੱਤਵਪੂਰਨ ਗੱਲਾਂ ਤੀਰਥ ਜੀ ਨੇ ਕੀਤੀਆਂ ਨੇ। ਪਚਾਸੀ ਪੰਜ ਸੌ ਅਠੱਤਰ ਪਚਾਸੀ ਪੰਜ ਸੌ ਅਠੱਤਰ, ਤੀਰਥ ਜੀ ਦੇ ਨਾਲ ਇਸ ਨੰਬਰ ਤੇ ਸੰਪਰਕ ਕਰੋ। ਕੱਲੀ ਕੱਲੀ ਗੱਲ ਬਾਰ-ਬਾਰ ਪੁੱਛੋ, ਪੂਰੀ ਕਲੈਰਿਟੀ ਲਓ, ਕੋਈ ਤੁਹਾਡੇ ਮਨ 'ਚ ਦੁਵਿਧਾ ਸਵਾਲ ਨਾ ਰਵੇ, ਫਿਰ ਆਪਣੀ ਜ਼ਿੰਦਗੀ ਦੇ ਫੈਸਲੇ ਕਰੋ। Thank you so much sir.